ਸਤਿ ਸ਼੍ਰੀ ਅਕਾਲ ਜੀ। ਲਓ ਜੀ, ਇੱਕ ਤੁਹਾਨੂੰ ਵੀਡੀਓ ਹੋਰ ਦਿਖਾ ਦਿੰਦੇ ਆ। ਇਹ ਵੀਡੀਓ ਦੱਸਣ ਦੀ ਜ਼ਰੂਰਤ ਹੀ ਨਹੀਂ ਕਿ ਇਹ ਵੀਡੀਓ ਕਿਸ ਦਾ, ਤੁਸੀਂ ਆਪ ਹੀ ਦੇਖ ਸਕਦੇ ਹੋ। ਇਹ ਵੀ ਇੱਕ ਡਰਾਮੇ ਦਾ ਪਾਰਟ ਹੀ ਨਜ਼ਰ ਆਉਂਦਾ, ਕਿਉਂਕਿ ਹੁਣ ਤੱਕ ਜਦੋਂ ਨਿੱਜੀ ਚੈਨਲ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਇੰਟਰਵਿਊਜ਼ ਵਗੈਰਾ ਕੀਤੀਆਂ ਤਾਂ ਉਸ ਦੇ ਵਿੱਚ ਕਿਹਾ ਗਿਆ ਸੀ ਕਿ ਅਜਿਹਾ ਕੁਝ ਵੀ ਨਹੀਂ ਹੁੰਦਾ। ਕਈ ਜਾਣਿਆਂ ਨੇ ਵੀ ਇਸ ਦੇ ਬਾਰੇ ਖੁਲਾਸਾ ਕੀਤਾ ਸੀ, ਪਰ ਫਿਰ ਵੀ ਦੇਖਿਆ ਜਾ ਰਿਹਾ ਕਿ ਪਤਾ ਨਹੀਂ ਕੀ ਇਹਨਾਂ ਤੇ ਪਾਣੀ ਦਾ ਛਿੱਟਾ ਮਾਰਿਆ ਜਾਂਦਾ ਜਾਂ ਫਿਰ ਇਹਨਾਂ ਨੂੰ ਹੱਥ ਲਗਾਇਆ ਜਾਂਦਾ ਤੇ ਇਸ ਤੋਂ ਬਾਅਦ ਇਹਨਾਂ ਦੇ ਸਰੀਰ ਕਰੰਟ ਛੱਡਣ ਲੱਗ ਜਾਂਦੇ ਨੇ। ਇੱਕ ਮਹਿਲਾ ਨੇ ਤਾਂ ਸੱਚੀ ਹੱਦ ਹੀ ਕਰ ਦਿੱਤੀ, ਐਕਟਿੰਗ ਇੰਨੀ ਘੈਂਟ ਕੀਤੀ ਹੈ ਨਾ, ਲੱਗਦਾ ਕਿ ਇਸ ਦਾ ਸੀਨ ਦੇਖ ਕੇ ਤਾਂ ਫਿਲਮਾਂ ਵਾਲੇ ਵੀ ਆਫਰ ਜ਼ਰੂਰ ਦੇ ਦੇਣਗੇ ਕਿ ਕਿਵੇਂ ਉਹ ਜਦੋਂ ਹੱਥ ਲਗਾਇਆ ਤਾਂ ਉਹਨੂੰ ਇਹ ਵੀ ਨਹੀਂ ਦੇਖਿਆ ਵੀ ਮੈਂ ਡਿੱਗ ਕਿੱਥੇ ਰਹੀ ਹਾਂ, ਕਿ ਇੰਨੀ ਜ਼ੋਰ ਦੀ ਨੀਚੇ ਧੜਕ ਕਰਕੇ ਡਿੱਗਦੀ ਹੈ ਤੇ ਡਿੱਗਦੀ ਡਿੱਗਦੀ ਜਿਹੜੇ ਉੱਤੇ ਕੂਲਰ ਲੱਗੇ ਨੇ ਉੱਥੇ ਤੱਕ ਪਹੁੰਚ ਜਾਂਦੀ ਹੈ। ਤੇ ਜਿਨ੍ਹਾਂ ਦੇ ਡਰੈਸ ਕੋਡ ਪਾਇਆ ਹੋਇਆ, ਇੱਕੋ ਨਾਲ ਦੀਆਂ ਡਰੈਸਾਂ ਜਿਹੀਆਂ ਪਾਈਆਂ ਹੋਈਆਂ ਨੇ, ਹਰੇ ਰੰਗ ਦੀਆਂ ਕੁੜਤੀਆਂ ਤੇ ਨਾਲ ਕਾਲੀਆਂ ਸਲਵਾਰਾਂ ਇਹ ਰੱਖੇ ਹੋਏ ਨੇ ਤਾਂ ਕਿ ਇਹਨਾਂ ਦੀ ਥੋੜ੍ਹੀ ਜਿਹੀ ਸਾਂਭ ਸੰਭਾਲ ਹੋ ਜਾਏ, ਕਿਉਂਕਿ ਇਹ ਉਹ ਨੇ ਜਿਨ੍ਹਾਂ ਨੂੰ ਅੱਗੇ ਅਜਿਹਾ ਕੁਝ ਕਰਨ ਲਈ ਕਿਹਾ ਜਾਂਦਾ ਤੇ ਦੂਜੇ ਉਹ ਨੇ ਜਿਹੜੇ ਇਹਨਾਂ ਦੇ ਸਾਂਭ ਸੰਭਾਲ ਵਾਸਤੇ ਰੱਖੇ ਹੋਏ ਨੇ। ਇਹ ਅਸੀਂ ਨਹੀਂ ਕਹਿੰਦੇ, ਅਨੇਕਾਂ ਵੀਡੀਓਜ਼ ਆਉਂਦੇ ਨੇ ਤੇ ਲੋਕਾਂ ਦੀ ਜਿਹੜੀ ਰਾਏ ਹੁੰਦੀ ਆ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਲੋਕ ਕਹਿੰਦੇ ਨੇ ਕਿ ਇਹਨਾਂ ਦੇ ਕੋਲ ਜਿਹੜਾ ਕਿ ਸਿਰਫ ਪਖੰਡਵਾਦ ਕੀਤਾ ਜਾਂਦਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਵੇਂ ਦੀਆਂ ਲੋਕਾਂ ਨੂੰ ਬਿਮਾਰੀਆਂ ਲੱਗੀਆਂ ਹੋਈਆਂ ਨੇ ਉਹ ਸਿਰਫ ਡਾਕਟਰੀ ਇਲਾਜ ਨੇ, ਪਰ ਅਜਿਹੇ ਲੋਕ ਨੇ ਜੋ ਪਖੰਡਵਾਦ ਕਰਦੇ ਨੇ ਤੇ ਲੋਕਾਂ ਨੂੰ ਕਹਿੰਦੇ ਨੇ ਕਿ ਅਸੀਂ ਤੁਹਾਡਾ ਇਲਾਜ ਕਰਾਂਗੇ, ਤੁਹਾਡੀਆਂ ਲਾ ਇਲਾਜ ਬਿਮਾਰੀਆਂ ਜਿਨ੍ਹਾਂ ਦਾ ਇਲਾਜ ਵੀ ਨਹੀਂ ਹੁੰਦਾ ਜਾਂ ਜਿਨ੍ਹਾਂ ਦਾ ਹੱਲੇ ਇੱਕ ਇਲਾਜ ਹੀ ਹੁੰਦਾ ਤਾਂ ਉਹ ਵਰਗੀਆਂ ਬਿਮਾਰੀਆਂ ਵੀ ਅਜਿਹੇ ਲੋਕ ਹੱਥ ਲਾ ਕੇ ਪਾਣੀ ਪੂਣੀ ਦਾ ਛਿੱਟਾ ਦੇ ਕੇ ਠੀਕ ਕਰ ਦਿੰਦੇ ਨੇ, ਤਾਂ ਇਹ ਗੁੰਮਰਾਹ ਕੀਤਾ ਜਾਂਦਾ। ਤੁਹਾਨੂੰ ਕੋਈ ਬਿਮਾਰੀ ਹੈ ਤਾਂ ਇਸਦਾ ਇਲਾਜ ਹੀ ਡਾਕਟਰ ਕੋਲ ਆ। ਜਦੋਂ ਡਾਕਟਰ ਕੋਲ ਇੰਨੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਨੇ, ਉਹਨਾਂ ਦੀਆਂ ਮਸ਼ੀਨਾਂ ਵੀ ਕਈ ਵਾਰ ਇਲਾਜ ਦੇ ਵਿੱਚ ਜਿਹੜੇ ਕਿ ਕਾਮਯਾਬ ਨਹੀਂ ਹੁੰਦੀਆਂ, ਕਈ ਵਾਰ ਇਲਾਜ ਬੰਦੇ ਦਾ ਨਹੀਂ ਵੀ ਠੀਕ ਹੁੰਦਾ ਤੇ ਉਹਦੀ ਜਾਨ ਚਲੀ ਜਾਂਦੀ ਹੈ। ਜਦੋਂ ਮਸ਼ੀਨਾਂ ਤੇ ਇਹਨਾਂ ਡਾਕਟਰ ਜਿਨ੍ਹਾਂ ਨੇ ਇੰਨੀ ਪੜ੍ਹਾਈ ਕੀਤੀ ਹੈ, ਜਦੋਂ ਉਹਨਾਂ ਦੇ ਉੱਥੇ ਕਈ ਵਾਰ ਹੱਥ ਖੜ੍ਹੇ ਹੋ ਜਾਂਦੇ ਨੇ ਤਾਂ ਫਿਰ ਅਜਿਹੇ ਲੋਕ ਕਿਵੇਂ ਦਾਅਵਾ ਕਰ ਸਕਦੇ ਨੇ ਜਿਨ੍ਹਾਂ ਕੋਲ ਕੋਈ ਡਿਗਰੀ ਨਹੀਂ, ਜਿਹੜੇ ਕੋਈ ਪੜ੍ਹਿਆ ਲਿਖਿਆ ਨਹੀਂ। ਤਾਂ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਲੋਕਾਂ ਨੂੰ ਗੁੰਮਰਾਹ ਕਰਨ ਦੇ ਨਵੇਂ ਤੋਂ ਨਵੇਂ ਤਰੀਕੇ ਅੱਜ ਦੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਅਨੇਕਾਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਨੂੰ ਜਿਹੜਾ ਕਿ ਇੱਕ ਗਲਤ ਰਾਹ ਦੇ ਉੱਤੇ ਪਾ ਕੇ ਗੁੰਮਰਾਹ ਕੀਤਾ ਜਾ ਰਿਹਾ ਹੈ ਵੀ ਤੁਹਾਨੂੰ ਐਦਾਂ ਕਰ ਦਾਂਗੇ, ਅਸੀਂ ਠੀਕ ਕਰ ਦਾਂਗੇ। ਐਦਾਂ ਕੁਝ ਵੀ ਨਹੀਂ ਹੁੰਦਾ। ਜੋ ਇਲਾਜ ਡਾਕਟਰਾਂ ਨੇ ਕਰਨਾ ਉਹ ਡਾਕਟਰਾਂ ਨੇ ਨਹੀਂ ਕਰਨਾ। ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਅਜਿਹਾ ਕੁਝ ਵੀ ਨਹੀਂ ਹੁੰਦਾ। ਤਾਂ ਤੁਸੀਂ ਅਜਿਹੇ ਲੋਕਾਂ ਤੋਂ ਬਚਿਆ ਕਰੋ, ਪਖੰਡਵਾਦ ਤੋਂ ਬਚਿਆ ਕਰੋ। ਤੁਹਾਡੇ ਵਰਗੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਗੱਲਾਂ ਦੇ ਵਿੱਚ ਲਾ ਕੇ ਇਹਨਾਂ ਦੇ ਵੱਲੋਂ ਪਖੰਡਵਾਦ ਦਾ ਪ੍ਰਚਾਰ ਜੋਰਾਂ ਸ਼ੋਰਾਂ ਤੇ ਕੀਤਾ ਜਾਂਦਾ ਤੇ ਲੋਕ ਸੋਚਦੇ ਨੇ ਸ਼ਾਇਦ ਇਹ ਠੀਕ ਹੋਏ ਨੇ ਤਾਂ ਸ਼ਾਇਦ ਅਸੀਂ ਵੀ ਠੀਕ ਹੋ ਜਾਈਏ, ਤਾਂ ਅਜਿਹਾ ਕੁਝ ਨਹੀਂ ਹੁੰਦਾ। ਜਿਹੜੇ ਲੋਕ ਠੀਕ ਹੁੰਦੇ ਨੇ ਵੈਸੇ ਜੇਕਰ ਉਹਨਾਂ ਦੀ ਸੱਚਾਈ ਦੇਖੀ ਜਾਵੇ ਤਾਂ ਠੀਕ ਉਹ ਵੀ ਨਹੀਂ ਹੁੰਦੇ, ਬਸ ਇੱਕ ਤਰ੍ਹਾਂ ਦੀ ਗਵਾਹੀ ਦੇ ਦਿੰਦੇ ਨੇ ਤਾਂ ਕਿ ਜਿਹੜੇ ਲੋਕ ਉਹਨਾਂ ਨੂੰ ਦੇਖ ਕੇ ਹੋਰ ਲੋਕ ਉੱਥੇ ਆ ਜਾਣ।